ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ IPS ਅਧਿਕਾਰੀ ਦੀ ਆਤਮ ਹੱਤਿਆ ਦਾ ਮਾਮਲਾ ਇਸ ਵੇਲੇ ਸੁਰਖੀਆਂ ਦੇ ਵਿੱਚ ਹੈ। ਤੇ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਦੇਸ਼ ਭਰ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਦਲਿਤ IPS ਅਧਿਕਾਰੀ ਵਾਈ ਪੂਰਨ ਸਿੰਘ ਦੀ ਮੌਤ ਦੇ ਇਨਸਾਫ ਦੀ ਮੰਗ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਬਠਿੰਡਾ ਦੇ ਵਿੱਚ ਇਸੇ ਪ੍ਰਦਰਸ਼ਨ ਦੇ ਵਿੱਚ ਪਾਰਟੀ ਦੇ ਕਈ ਪ੍ਰਮੁੱਖ ਆਗੂ ਅਤੇ ਵਰਕਰਾਂ ਨੇ ਸ਼ਿਰਕਤ ਕੀਤੀ। ਦੱਸ ਦਈਏ ਕਿ ਇੱਥੇ ਇਸੇ ਦਰਮਿਆਨ ਇੰਪਰੂਵਮੈਂਟ ਟਰਸਟ ਦੇ chairman Jatinder Singh Bhalla, chairman sugar fed Punjab Navdeep Singh Jidda, ਇਸ ਤੋਂ ਇਲਾਵਾ ਵੱਡੀ ਗਿਣਤੀ 'ਚ ਆਗੂ ਪਹੁੰਚੇ ਨੇ। ਆਗੂਆਂ ਨੇ IPS ਅਧਿਕਾਰੀ ਵਾਈ ਪੂਰਨ ਸਿੰਘ ਦੀ ਮੌਤ ਦੀ ਨਿੰਦਾ ਕੀਤੀ ਹੈ ਤੇ ਜਿਹੜਾ ਇਸ ਦਰਮਿਆਨ ਕਥਿਤ ਤੌਰ ਤੇ ਇਸ ਘਟਨਾ ਲਈ ਜ਼ਿੰਮੇਵਾਰ ਮੰਨੇ ਜਾਣ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦਿਆਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ, ਕਿਉਂਕਿ ਪਾਰਟੀ ਨੇ ਇਸ ਮੁੱਦੇ ਤੇ ਜਾਤੀ ਆਧਾਰਿਤ ਵਿਤਕਰੇ ਦਾ ਦੋਸ਼ ਲਗਾਇਆ। ਤੇ ਰੋਸ ਪ੍ਰਦਰਸ਼ਨ ਦੇ ਹਿੱਸੇ ਵਜੋਂ ਆਗੂਆਂ ਤੇ ਵਰਕਰਾਂ ਨੇ ਫਾਇਰ ਬ੍ਰਿਗੇਡ ਚੌਂਕ ਤੋਂ ਲੈ ਕੇ ਹਨੂਮਾਨ ਚੌਂਕ ਤੱਕ ਕੈਂਡਲ ਮਾਰਚ ਕੱਢਿਆ। IPS ਅਧਿਕਾਰੀ ਵਾਈ ਪੂਰਨ ਕੁਮਾਰ ਨੇ ਚੰਡੀਗੜ੍ਹ ਸਥਿਤ ਆਪਣੀ ਰਿਹਾਇਸ਼ ਤੇ ਕਥਿਤ ਤੌਰ ਤੇ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਸੀ। ਅਧਿਕਾਰੀ ਨੇ ਖੁਦਕੁਸ਼ੀ ਨੋਟ ਅਤੇ ਪਰਿਵਾਰ ਦੇ ਵੱਲੋਂ ਕਈ ਸੀਨੀਅਰ ਅਧਿਕਾਰੀਆਂ ਤੇ ਜਾਤੀ ਆਧਾਰਿਤ ਵਿਤਕਰੇ ਅਤੇ ਮਾਨਸਿਕ ਤਸੀਹੇ ਦੇਣ ਦੇ ਦੋਸ਼ ਲਗਾਏ ਨੇ। ਪਰਿਵਾਰ ਨੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਅਤੇ FIR ਦੇ ਵਿੱਚ SC ST ਅੱਤਿਆਚਾਰ ਰੋਕੂ ਐਕਟ ਦੀਆਂ ਸਖਤ ਧਾਰਾਵਾਂ ਸ਼ਾਮਲ ਕਰਨ ਦੀ ਮੰਗ ਕੀਤੀ। ਇਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੇ ਧਾਰਾਵਾਂ ਜੋੜੀਆਂ ਨੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਪੂਰਨ ਕੁਮਾਰ ਦੇ ਪਰਿਵਾਰ ਦੇ ਲਈ ਇਨਸਾਫ ਦੀ ਮੰਗ ਦੇ ਸਮਰਥਨ ਦੇ ਵਿੱਚ ਸੂਬੇ ਭਰ ਦੇ ਵਿੱਚ ਕੈਂਡਲ ਮਾਰਚ ਕੱਢੇ ਜਾ ਰਹੇ ਨੇ।
ਅੱਜ ਬੇਹੱਦ ਅਫਸੋਸ ਆ ਸਾਨੂੰ ਕਿ ਜਦੋਂ ਸਾਡੇ ਦੇਸ਼ ਦੇ ਵਿੱਚ, ਜਿਸ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਭਾਰਤ ਦੇਸ਼ ਨੂੰ, ਹਿੰਦੁਸਤਾਨ ਮੁਲਕ ਨੂੰ, ਔਰ ਸਾਡਾ ਜਿਹੜਾ ਦੇਸ਼ ਹੈ ਸੰਘੀ ਢਾਂਚਾ ਹੈ, ਇਸ ਦੇ ਵਿੱਚ ਸਾਰੀਆਂ ਜਾਤਾਂ ਪਾਤਾਂ ਧਰਮਾਂ ਦੇ ਲੋਕ ਰਹਿੰਦੇ ਆ ਬੜੇ ਪਿਆਰ ਸਤਿਕਾਰ ਦੇ ਨਾਲ। ਔਰ ਹਰਿਆਣੇ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਦਿਲ ਕੰਬਾਊ ਘਟਨਾ ਹੋਈ ਹੈ, ਜਦੋਂ ਉੱਥੋਂ ਦੇ ਇੱਕ IPS ਅਧਿਕਾਰੀ ADGP ਨੇ, ਭਾਰਤੀ ਜਨਤਾ ਪਾਰਟੀ ਤੋਂ ਸਰਕਾਰ ਆ, ਉੱਥੋਂ ਦੇ ਜਾਤੀ ਵਿਤਕਰੇ ਤੋਂ ਤੰਗ ਆ ਕੇ, ਜਾਤੀ ਭੇਦਭਾਵ ਤੋਂ ਤੰਗ ਆ ਕੇ ਬਕਾਇਦਾ ਲਿਖਤੀ ਸੁਸਾਈਡ ਨੋਟ ਲਿਖ ਕੇ ਉਸ ਨੇ ਖੁਦਕੁਸ਼ੀ ਕੀਤੀ ਹੈ। ਔਰ ਉਹ IPS ਅਧਿਕਾਰੀ ਹੈ ਤੇ ਉਸ ਦੀ ਧਰਮ ਪਤਨੀ IAS ਅਧਿਕਾਰੀ ਹੈ, IAS। ਇੱਕ IPS ਅਧਿਕਾਰੀ, ਇੱਕ IAS ਪਰਿਵਾਰ ਦੇ ਨਾਲ ਐਡੀ ਵੱਡੀ ਧੱਕੇਸ਼ਾਹੀ ਹੋ ਜੇ, ਐਡਾ ਵੱਡੀ ਬੇਇਨਸਾਫੀ ਹੋ ਜੇ ਭਾਰਤੀ ਜਨਤਾ ਪਾਰਟੀ ਦੇ ਵਿੱਚ। ਅੱਜ ਅਸੀਂ ਉਸ IPS ਅਧਿਕਾਰੀ, ਜਿਸ ਦਾ ਨਾਂ ਅਭੇ ਪੂਰਨ ਜੀ ਹੈ, ਉਹਨਾਂ ਨੂੰ ਸਤਿਕਾਰ ਤੇ ਸ਼ਰਧਾਂਜਲੀ ਭੇਟ ਕਰ ਰਹੇ ਹਾਂ। ਨਾਲ ਜਿਹੜਾ ਇਹ ਵਿਤਕਰੇਬਾਜ਼ੀ ਹੋਈ ਆ ਜਾਤ ਪਾਤ ਦੇ ਆਧਾਰ ਤੇ, ਹੌਲੀ ਹੌਲੀ ਗੱਲ ਇਹ ਹਰਿਆਣੇ ਤੋਂ ਬਾਅਦ ਪੰਜਾਬ, ਪੰਜਾਬ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚ ਇਹ ਰੋਸ ਆ ਜਿਹੜਾ ਉਹ ਪ੍ਰਗਟ ਹੁੰਦਾ ਦਿਖਾਈ ਦੇ ਰਿਹਾ। ਸਾਰੇ ਦੇਸ਼ ਦੇ ਲੋਕਾਂ ਦੇ ਵਿੱਚ ਗੱਲ ਲੈ ਕੇ ਜਾ ਰਹੇ ਆ ਕਿ ਧਰਮ, ਜਾਤ ਪਾਤ ਦੀ ਗੱਲ ਸਾਡੇ ਦੇਸ਼ ਦੇ ਵਿੱਚ ਨਹੀਂ ਹੋਣੀ ਚਾਹੀਦੀ। ਭਾਰਤੀ ਜਨਤਾ ਪਾਰਟੀ ਹਮੇਸ਼ਾ ਧਰਮਾਂ, ਜਾਤਾਂ ਪਾਤਾਂ ਦੀ ਗੱਲ ਕਰਦੀ ਹੈ। ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਹੈਗੀ ਆ, ਉਹ ਸਰਬ ਸਮਾਜ ਦੀ ਗੱਲ ਕਰਦੀ ਹੈ, ਇਨਸਾਨੀਅਤ ਦੀ ਗੱਲ ਕਰਦੀ ਹੈ। ਸੋ ਇਸ ਕਰਕੇ ਜਿਹੜੀ ਧਰਮ ਦੀ ਰਾਜਨੀਤੀ ਆ, ਜਾਤ ਦੀ ਰਾਜਨੀਤੀ ਆ, ਅਸੀਂ ਹਮੇਸ਼ਾ ਹੀ ਇਸ ਦੇ ਉਲਟ ਰਹੇ ਹਾਂ ਔਰ ਭਾਰਤੀ ਜਨਤਾ ਪਾਰਟੀ ਦੀ ਅਸੀਂ ਹਮੇਸ਼ਾ ਹੀ ਇਸ ਗੱਲ ਦੇ ਲਈ ਵਿਰੋਧਤਾ ਕੀਤੀ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਜਾਤਾਂ ਪਾਤਾਂ ਨਹੀਂ ਹੋਣੀਆਂ ਚਾਹੀਦੀਆਂ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸੰਦੇਸ਼ ਦਿੱਤਾ ਸੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਸਭੇ ਸਾਂਝੀ ਵਾਲ ਸਦਾਇਨ, ਕੋਇ ਨਾ ਦਿਸੇ ਬਾਹਰਾ ਜੀਓ, ਇਨ ਗਰੀਬ ਸਿੱਖੋਂ ਕੋ ਮੈਂ ਦੂੰ ਪਾਤਸ਼ਾਹੀ। ਇਹ ਸਾਡਾ ਫਲਸਫਾ ਸੀ ਸਾਡੀ ਗੁਰਬਾਣੀ ਦਾ, ਪਰ ਭਾਰਤੀ ਜਨਤਾ ਪਾਰਟੀ ਇਸ ਫਲਸਫੇ ਨੂੰ ਤੋੜਨਾ ਤੇ ਮਰੋੜਨਾ ਚਾਹੁੰਦੀ ਹੈ। ਅਸੀਂ ਇਸ ਗੱਲ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਕਿ ਅੱਜ ਦੇ ਯੁੱਗ ਦੇ ਵਿੱਚ ਧਰਮ ਜਾਤ ਪਾਤ ਦੇ ਆਧਾਰ ਤੇ ਕਿਸੇ ਵੀ ਵਿਅਕਤੀ ਦੇ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ। ਉਹ ਤਾਂ ਇੱਕ IPS ਅਧਿਕਾਰੀ ਸੀ। ਅਸੀਂ ਚਾਹੁੰਦੇ ਹਾਂ ਕਿ ਚਾਹੇ ਕੋਈ ਛੋਟਾ ਦੁਕਾਨਦਾਰ ਹੈ, ਚਾਹੇ ਕੋਈ ਛੋਟਾ ਮੁਲਾਜ਼ਮ ਹੈ, ਚਾਹੇ ਕੋਈ ਛੋਟਾ ਕਿਸਾਨ ਹੈ, ਕਿਸੇ ਵੀ ਵਿਅਕਤੀ ਦੇ ਨਾਲ ਉਸ ਦੀ ਜਾਤ ਦੇ ਆਧਾਰ ਤੇ ਵਿਤਕਰਾ ਹੋਣਾ ਬਹੁਤ ਮਾੜੀ ਗੱਲ ਹੈ। ਅਸੀਂ ਇਸ ਗੱਲ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਵਿਰੋਧਤਾ ਕਰਦੇ ਹਾਂ। ਅਸੀਂ ਇਸ ਗੱਲ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ।
ਇੱਕ ਉਹਨਾਂ ਨੇ ਜਿਹੜੇ ਉਹਨਾਂ ਦੀ ਵਾਈਫ ਹੈ IAS ਅਫਸਰ, ਉਹਨਾਂ ਨੇ ਵੀ ਨਾਰਾਜ਼ਗੀ ਜਤਾਈ ਹੈ, ਇਨਸਾਫ ਨਹੀਂ ਮਿਲ ਰਿਹਾ।
ਇਹ ਵੀ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ ਕਿ ਇੱਕ ਐਡੇ ਉੱਚ ਅਹੁਦੇ ਤੇ ਬਿਰਾਜਮਾਨ ਪਰਿਵਾਰ, ਜਿਨ੍ਹਾਂ ਨੇ ਕਿ ਦੇਸ਼ ਦਾ ਢਾਂਚਾ ਚਲਾਉਣਾ ਹੈ। ਸਾਡੇ ਦੇਸ਼ ਦੇ ਵਿੱਚ IPS ਅਧਿਕਾਰੀ ਕਿੰਨੇ ਕੁ ਹੈ? ਗਿਣਵੇਂ ਚੁਣਵੇਂ ਆ। IAS ਅਧਿਕਾਰੀ ਕਿੰਨੇ ਕੁ ਹੈ? ਗਿਣਵੇਂ ਚੁਣਵੇਂ ਆ। ਤੇ ਜੇ ਉਹਨਾਂ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਆਮ ਲੋਕਾਂ ਨੂੰ ਇਨਸਾਫ ਕਿੱਥੇ ਮਿਲੂਗਾ? ਉਹਨਾਂ ਨੇ ਇੱਕ SP level ਅਧਿਕਾਰੀ ਦਾ ਬਦਲੀ ਕੀਤੀ ਹੈ। ਇਹਦਾ ਮਤਲਬ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ। ਇਹਦਾ ਮਤਲਬ ਉਹ ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ। ਇਹਦਾ ਮਤਲਬ ਉਹ ਲੋਕਾਂ ਦਾ ਧਿਆਨ ਅਸਲ ਮੁੱਦੇ ਤੋਂ ਭਟਕਾਉਣਾ ਚਾਹੁੰਦੇ ਆ। ਪਰ ਅੱਜ ਦੇ ਯੁੱਗ ਦੇ ਵਿੱਚ ਹਰੇਕ ਵਿਅਕਤੀ ਜਾਗਰੂਕ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਦੇ ਚਾਲਾਂ, ਅਸੀਂ ਉਹਨਾਂ ਨੂੰ ਬੇਨਕਾਬ ਕਰਾਂਗੇ, ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਜਾਵਾਂਗੇ। ਜੋ ਭਾਜਪਾ ਦੀ ਧਰਮ ਆਧਾਰਿਤ ਰਾਜਨੀਤੀ ਹੈ, ਜਾਤ ਆਧਾਰਿਤ ਰਾਜਨੀਤੀ ਹੈ, ਅਸੀਂ ਉਸ ਨੂੰ ਬਿਲਕੁਲ ਹੀ ਬਰਦਾਸ਼ਤ ਨਹੀਂ ਕਰਾਂਗੇ।
ਕੀ ਕਹਿਣਾ ਚਾਹੁੰਦੇ ਆ ਜਿਹੜਾ ਅੱਜ ਮਾਰਚ ਕੀਤਾ ਗਿਆ?
ਅੱਜ ਆਮ ਆਦਮੀ ਪਾਰਟੀ ਵੱਲੋਂ ਸਾਡੇ ਸਾਰੇ ਨੁਮਾਇੰਦਿਆਂ ਵੱਲੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਜੋ ਕਿ ਇੱਕ ਹਰਿਆਣਾ ਦੇ IPS ਅਧਿਕਾਰੀ ਵਾਈ ਪੂਰਨ ਜੀ ਸੀ। ਮਤਲਬ ਦੇਖੋ, ਇੰਨੇ ਕੁ ਮਾੜੇ ਹਾਲਾਤ ਉਹਨਾਂ ਦੇ ਕਰਤੇ ਵੀ ਉਹਨਾਂ ਨੂੰ ਆਤਮ ਹੱਤਿਆ ਤੇ ਸੁਸਾਈਡ ਕਰਨਾ ਪੈ ਗਿਆ, ਜੋ ਕਿ BJP ਦੀ ਨਾਕਾਮੀ ਸਿੱਧੀ ਸਿੱਧੀ ਤੈਅ ਹੁੰਦੀ ਹੈ ਵੀ ਉਹਨਾਂ ਨੇ ਸਿੱਧਾ ਸਿੱਧਾ ਇਲਜ਼ਾਮ ਲਾਇਆ, ਉਹਨਾਂ ਦੇ ਪਰਿਵਾਰ ਨੇ ਇਲਜ਼ਾਮ ਲਾਇਆ ਵੀ DGP ਵੱਲੋਂ ਇੱਕ SP ਅਧਿਕਾਰੀ IPS, ਉਹਨਾਂ ਵੱਲੋਂ ਇਲਜ਼ਾਮ ਲਾਇਆ ਵੀ ਕਿੰਨਾ ਪਰੇਸ਼ਾਨ ਕੀਤਾ ਗਿਆ ਸੀਗਾ। ਤੇ ਸਾਡਾ ਸਾਰਾ ਉਹਨਾਂ ਦੇ ਪਰਿਵਾਰ ਦੇ ਨਾਲ ਸਹਿਯੋਗ ਹੈ ਪੂਰਾ। ਉਹਨਾਂ ਦੀ ਮ੍ਰਿਤਕ ਆਤਮਾ ਨੂੰ ਸ਼ਤ ਸ਼ਤ ਨਮਨ ਹੈ। ਉਹਨਾਂ ਨੂੰ ਆਤਮਾ ਦੀ ਸ਼ਾਂਤੀ ਲਈ ਅੱਜ ਕੈਂਡਲ ਮਾਰਚ ਬਠਿੰਡਾ ਦੇ ਵਿੱਚ ਕੱਢਿਆ ਜਾ ਰਿਹਾ ਹੈ ਤੇ ਹਮੇਸ਼ਾ ਉਹਨਾਂ ਦੇ ਪਰਿਵਾਰ ਦੇ ਨਾਲ ਸਾਡਾ ਸਹਿਯੋਗ ਰਹੂਗਾ।
ਕੀ ਕਹਿਣਾ ਚਾਹੁੰਦੇ ਆ ਜਿਹੜਾ ਅੱਜ
ਤੇ ਉਹ ਸੇਵਾ ਸਹੀ ਇਕੱਲੇ ਜਦੋਂ ਕੋਈ ਧਰਨਾ ਪ੍ਰਦਰਸ਼ਨ ਹੁੰਦਾ ਸੈਂਟਰ ਦੇ ਖਿਲਾਫ, ਉਦੋਂ ਜਾ ਕੇ ਅਸੀਂ ਲਾਉਂਦੇ ਨਹੀਂ ਅਸੀਂ ਜਾ ਕੇ ਮੰਗ ਪੱਤਰ ਹੀ ਦਿੰਦੇ ਆ ਨਾ ਕਿ ਆਹ ਬੀਜੇਪੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਜ਼ਿਆਦਤੀ ਕਰ ਰਹੀ ਹੈ, ਅਸੀਂ ਨਹੀਂ ਦਿੰਦੇ ਆਪਾਂ ਡੀਸੀ ਨੂੰ ਦਿੰਦੇ ਆ ਮੰਗ ਪੱਤਰ।
ਇਹ ਦੇਖੋ ਜੀ, ਜਿਹੜੀ ਬੀਜੇਪੀ ਦੀ ਗੰਦੀ ਸਿਆਸਤ ਦੇ ਸਬੰਧ ਦੇ ਵਿੱਚ ਤੁਸੀਂ ਦੇਖਿਆ ਹੈ ਕਿ ਜਿਵੇਂ ਹਰਿਆਣੇ ਦੇ ਵਿੱਚ ਪੂਰਨ ਕੁਮਾਰ ਜੀ IPS, ਜਿਨ੍ਹਾਂ ਨੂੰ ਕਿ ਇੰਨਾ ਟੌਰਚਰ ਕੀਤਾ ਗਿਆ ਕਿ ਉਹਨੂੰ ਆਪਣੀ ਸੁਸਾਈਡ ਕਰਨੀ ਪੈ ਗਈ ਔਰ ਨਾਲ ਸੁਸਾਈਡ ਨੋਟ ਵੀ ਲਿਖ ਕੇ ਗਏ ਆ। ਸੋ ਜਿਹੜੀ ਬੀਜੇਪੀ ਦੀ ਘਟੀਆ ਇਹ ਰਾਜਨੀਤੀ ਹੈ, ਬੀਜੇਪੀ ਦੀ ਘਟੀਆ ਸੋਚ ਹੈ, ਜਿਹਦੇ ਕਾਰਨ ਦਲਿਤਾਂ ਉੱਤੇ ਅਤਿਆਚਾਰ ਕੀਤੇ ਜਾ ਰਹੇ ਆ।
ਤੇ ਮੈਂ ਜੇ ਲੋਕਾਂ ਨੂੰ ਚੁਣਿਆ ਹੋਇਆ ਨੁਮਾਇੰਦਾ, ਲੋਕਾਂ ਨੂੰ ਰਿਪਰੈਜ਼ੈਂਟ ਕਰਦਾ, ਤੇ ਮੈਂ ਵੀ ਕਹਿ ਸਕਦਾ ਵੀ ਮੁਆਵਜ਼ਾ ਡੀਸੀ ਸਾਹਿਬ ਕਰੋ ਆ ਲਿਖ ਫਾਰਮ ਅਪਲਾਈ ਕਰ ਲਓ।
ਔਰ ਬੀਜੇਪੀ ਆਪਣੇ ਚਾਹੁੰਦੀ ਹੈ ਕਿ ਸਾਡੇ ਹਰ ਇੱਕ ਚੀਜ਼ ਸਾਡੇ ਹੱਥਾਂ ਦੇ ਵਿੱਚ ਖੇਡੇ।
ਹਾਂਜੀ, ਹੁਣ ਇੱਕ ਲਾਸਟ ਸਵਾਲ ਹੈ
ਤੁਸੀਂ ਕੁਝ ਦਿਨ ਪਹਿਲਾਂ ਦੇਖਿਆ ਹੋਣਾ ਕਿ ਚੀਫ ਜਸਟਿਸ ਆਫ ਇੰਡੀਆ ਦੇ ਉੱਪਰ ਵੀ ਜਿਹੜੀ ਹੈ ਜੁੱਤੀ ਸੁਟਵਾਈ ਗਈ। ਤਾਂ ਇਹ ਸਾਰੇ ਬੀਜੇਪੀ ਕਰ ਰਹੀ ਹੈ, ਕਿਉਂਕਿ ਜਿਹਦਾ ਉਹਨਾਂ ਦੇ ਹੱਥਾਂ 'ਚ ਖੇਡੋ ਤਾਂ ਠੀਕ ਹੈ। ਦੇਖੋ, ਉਹਨਾਂ ਨੂੰ ਇੰਨਾ ਟੌਰਚਰ ਕੀਤਾ ਗਿਆ, ਛੁੱਟੀ ਨਹੀਂ ਦੇਣੀ, ਇਹਦੇ ਪਰਿਵਾਰ ਦੀਆਂ ਪ੍ਰੋਬਲਮ ਸੀਗੀਆਂ।
ਉਸ ਵਕਤ ਮੈਂ ਸਾਰਿਆਂ ਵੱਡਾ ਬੰਦਾ ਤੇ ਮੇਰਾ ਸੱਚ ਨਹੀਂ ਹੁੰਦਾ।
ਸੋ ਅਸੀਂ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਜਿਹੜਾ ਹੈਗਾ ਕੈਂਡਲ ਮਾਰਚ ਉਹਨਾਂ ਨੂੰ ਜਿਹੜਾ ਕੱਢਿਆ ਗਿਆ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਮੈਂ ਇਸ ਮਸਲੇ 'ਚ ਹਜੇ ਵੀ ਇਨਵੋਲਵ ਹੋਇਆ, ਨਾ ਮੈਂ ਕਿਸੇ ਐਸਐਚਓ ਨੂੰ, ਨਾ ਨੂੰ, ਨਾ ਐਸਐਸਪੀ ਨੂੰ ਫੋਨ।
ਔਰ ਅਸੀਂ ਜਿਹੜੇ ਸਾਡੇ ਦੇਸ਼ ਦੇ ਲੋਕ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਲਾਮਬੰਦ ਹੋਵੋ, ਜਿਹੜੀ ਬੀਜੇਪੀ ਦੀ ਇਹ ਘਟੀਆ ਸੋਚ ਦੀ ਸਰਕਾਰ ਹੈ, ਇਹਨੂੰ ਪਾਸੇ ਕਰੋ ਤਾਂ ਕਿ ਸਾਡਾ ਦੇਸ਼ ਜਿਹੜਾ ਹੈਗਾ ਉਹ ਬਚ ਸਕੇ ਔਰ ਇੱਥੇ ਜਾਤੀਵਾਦ ਦਾ ਜਿਹੜਾ ਬੋਲਬਾਲਾ ਨਾ ਹੋ ਸਕੇ।
ਮੈਂ ਪਿੰਡ ਦੇ ਲੋਕਾਂ ਨੂੰ ਕਿਹਾ ਕਿ ਤੁਸੀਂ ਆਪਦੇ ਇਨਸਾਫ ਲਈ ਲੜੋ, ਠੀਕ ਹੈ, ਮੰਗ ਪੱਤਰ ਦਿਓ, ਠੀਕ ਹੈ। ਧਰਮ ਦੇ ਮਾਮਲੇ 'ਚ ਮੈਨੂੰ ਇਨਵੋਲਵ ਨਾ ਕਰੋ, ਨਾ ਮੈਂ ਪੈਣਾ ਤੇ ਨਾ ਮੈਂ ਪੈਣਾ ਚਾਹੁੰਦਾ।
ਸੋ ਇਸ ਘਟੀਆ ਜਿਹੜੀ ਹਰਕਤ ਦੇ ਅਸੀਂ ਸੰਬੰਧ ਦੇ ਵਿੱਚ ਜਿਹੜੇ ਹੈਗੇ ਆ ਪੂਰਨ ਕੁਮਾਰ ਜੀ ਨੂੰ ਸ਼ਰਧਾਂਜਲੀ ਦੇਣ ਲਈ ਅੱਜ ਜਿਹੜੇ ਹੈਗੇ ਆ ਉਹ ਕੈਂਡਲ ਮਾਰਚ ਕੀਤਾ ਹੈ।
ਉਹ ਆਪਦੇ ਤੌਰ ਤੇ ਉਹ ਇਨਸਾਫ ਦੀ ਲੜਾਈ ਲੜ ਰਹੇ ਆ, ਗਰੰਟੀ ਨਾਲ ਕਹਿਣਾ।